ਸਤਿ ਸ਼੍ਰੀ ਅਕਾਲ। ਖਬਰਾਂ ਦਾ ਅੱਜ ਦਾ ਬੁਲੇਟਿਨ ਲੈ ਕੇ ਹਾਜ਼ਰ ਹਾਂ। ਕੋਲੰਬੀਆ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਵੈਨਜ਼ੂਏਲਾ ਦੀ ਸਰਹੱਦ ਨੇੜੇ ਲਾਪਤਾ ਹੋਏ ਇੱਕ ਨਿੱਜੀ ਜੈਟ ਦਾ ਮਲਬਾ ਮਿਲ ਗਿਆ ਹੈ। ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਇਸ ਦਰਦਨਾਕ ਹਾਦਸੇ ਵਿੱਚ ਜਹਾਜ਼ 'ਚ ਸਵਾਰ ਸਾਰੇ 15 ਲੋਕਾਂ ਦੀ ਮੌਤ ਹੋ ਗਈ ਹੈ। ਇਸ ਜਹਾਜ਼ ਵਿੱਚ 13 ਯਾਤਰੀ ਅਤੇ 2 ਕਰੂ ਮੈਂਬਰ ਸ਼ਾਮਲ ਸਨ। ਮਰਨ ਵਾਲਿਆਂ ਵਿੱਚ ਕੋਲੰਬੀਆ ਦੇ ਪ੍ਰਸਿੱਧ ਸੰਸਦ ਮੈਂਬਰ ਡਿਓਜੇਨਸ ਕੈਂਟੇਰੋ ਅਤੇ ਚੋਣ ਉਮੀਦਵਾਰ ਕਾਰਲੋਸ ਸਾਲਡੇਸੋ ਵੀ ਸ਼ਾਮਲ ਸਨ, ਜਿਸ ਕਾਰਨ ਪੂਰੇ ਦੇਸ਼ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਸਤਾਨਾ ਏਅਰਲਾਈਨਜ਼ ਦਾ ਇਹ ਜਹਾਜ਼ ਕੋਕੋਟਾ ਤੋਂ ਓਕਾਨਾ ਲਈ ਉਡਾਨ ਭਰ ਰਿਹਾ ਸੀ। ਜਾਣਕਾਰੀ ਮੁਤਾਬਕ ਜਹਾਜ਼ ਨੇ 28 ਜਨਵਰੀ ਦੀ ਸਵੇਰ ਨੂੰ ਉਡਾਨ ਭਰੀ ਸੀ ਅਤੇ ਆਪਣੀ ਮੰਜ਼ਿਲ ਤੇ ਲੈਂਡ ਕਰਨ ਤੋਂ ਠੀਕ 11 ਮਿੰਟ ਪਹਿਲਾਂ ਇਸ ਦਾ ਏਅਰ ਟ੍ਰੈਫਿਕ ਕੰਟਰੋਲ ਨਾਲੋਂ ਸੰਪਰਕ ਟੁੱਟ ਗਿਆ। ਜਹਾਜ਼ ਦਾ ਆਖਰੀ ਸੰਪਰਕ ਕੈਟੰਬੋ ਖੇਤਰ ਵਿੱਚ ਹੋਇਆ ਸੀ, ਜੋ ਕਿ ਬੇਹੱਦ ਸੰਘਣਾ ਜੰਗਲੀ ਅਤੇ ਪਹਾੜੀ ਇਲਾਕਾ ਹੈ। ਖੋਜ ਟੀਮਾਂ ਨੂੰ ਜਹਾਜ਼ ਦਾ ਮਲਬਾ ਇਸੇ ਦੁਰਗਮ ਇਲਾਕੇ ਵਿੱਚੋਂ ਮਿਲਿਆ ਹੈ। ਹਾਦਸੇ ਦਾ ਮੁੱਖ ਕਾਰਨ ਖਰਾਬ ਮੌਸਮ ਅਤੇ ਭਾਰੀ ਬੱਦਲਵਾਹੀ ਨੂੰ ਮੰਨਿਆ ਜਾ ਰਿਹਾ ਹੈ, ਜਿਸ ਕਰਕੇ ਪਾਇਲਟ ਨੂੰ ਰਸਤਾ ਦੇਖਣ ਵਿੱਚ ਮੁਸ਼ਕਲ ਆਈ ਹੋਵੇਗੀ। ਇਹ ਇਲਾਕਾ ਆਪਣੀ ਭੂਗੋਲਿਕ ਬਣਤਰ ਕਾਰਨ ਪਹਿਲਾਂ ਹੀ ਕਾਫੀ ਖਤਰਨਾਕ ਮੰਨਿਆ ਜਾਂਦਾ ਹੈ, ਜਿਸ ਕਾਰਨ ਬਚਾਅ ਕਾਰਜਾਂ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਐਲਨ ਮਸਕ ਨੇ ਇੱਕ ਅਜਿਹਾ ਫੈਸਲਾ ਲਿਆ ਹੈ, ਜਿਸ ਨੇ ਦੁਨੀਆ ਦੇ ਆਟੋਮੋਬਾਈਲ ਬਾਜ਼ਾਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਮਸਕ ਨੇ ਐਲਾਨ ਕੀਤਾ ਹੈ ਕਿ ਟੈਸਲਾ ਹੁਣ ਆਪਣੀਆਂ ਦੋ ਸਭ ਤੋਂ ਮਸ਼ਹੂਰ ਲਗਜ਼ਰੀ ਕਾਰਾਂ ਮਾਡਲ ਐਸ ਅਤੇ ਮਾਡਲ ਐਕਸ ਦਾ ਉਤਪਾਦਨ ਪੂਰੀ ਤਰ੍ਹਾਂ ਬੰਦ ਕਰਨ ਜਾ ਰਹੀ ਹੈ। ਐਲਨ ਮਸਕ ਮੁਤਾਬਕ ਕੰਪਨੀ ਹੁਣ ਆਪਣਾ ਸਾਰਾ ਧਿਆਨ ਕਾਰਾਂ ਤੋਂ ਹਟਾ ਕੇ ਆਪਟੀਮਸ ਨਾਮ ਦੇ ਹਿਊਮਨੋਇਡ ਰੋਬੋਟ ਤੇ ਲਗਾਉਣ ਜਾ ਰਹੀ ਹੈ। ਮਸਕ ਦਾ ਮੰਨਣਾ ਹੈ ਕਿ ਟੈਸਲਾ ਦਾ ਭਵਿੱਖ ਹੁਣ ਕਾਰਾਂ ਵਿੱਚ ਨਹੀਂ, ਸਗੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਰੋਬੋਟਿਕਸ ਵਿੱਚ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਆਪਟੀਮਸ ਰੋਬੋਟ ਆਉਣ ਵਾਲੇ ਸਮੇਂ ਵਿੱਚ ਕੰਪਨੀ ਦੀ ਕੀਮਤ ਨੂੰ ਕਈ ਗੁਣਾ ਵਧਾ ਦੇਣਗੇ ਅਤੇ ਹਰ ਘਰ ਦਾ ਹਿੱਸਾ ਬਣਨਗੇ। ਜਿੱਥੇ ਮਾਡਲ ਐਸ ਅਤੇ ਮਾਡਲ ਐਕਸ ਨੇ ਟੈਸਲਾ ਨੂੰ ਦੁਨੀਆ ਦੀ ਸਭ ਤੋਂ ਕੀਮਤੀ ਕਾਰ ਕੰਪਨੀ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਉੱਥੇ ਹੀ ਹੁਣ ਮਸਕ ਇਹਨਾਂ ਨੂੰ ਪੁਰਾਣੀ ਤਕਨੀਕ ਮੰਨ ਰਹੇ ਨੇ। ਕੰਪਨੀ ਦੇ ਇਸ ਫੈਸਲੇ ਨਾਲ ਸ਼ੇਅਰ ਬਾਜ਼ਾਰ ਵਿੱਚ ਵੀ ਕਾਫੀ ਹਲਚਲ ਦੇਖੀ ਜਾ ਰਹੀ ਹੈ। ਨਿਵੇਸ਼ਕ ਹੈਰਾਨ ਹਨ ਕਿ ਕੀ ਟੈਸਲਾ ਵਰਗੀ ਕੰਪਨੀ ਬਿਨਾਂ ਕਾਰਾਂ ਦੇ ਸਿਰਫ ਰੋਬੋਟਸ ਦੇ ਦਮ ਤੇ ਟਿਕ ਸਕੇਗੀ। ਹਾਲਾਂਕਿ ਟੈਸਲਾ ਦੇ ਸਭ ਤੋਂ ਵੱਧ ਵਿਕਣ ਵਾਲੇ ਮਾਡਲ 3 ਅਤੇ ਮਾਡਲ Y ਉਤਪਾਦਨ ਜਾਰੀ ਰਹੇਗਾ, ਪਰ ਪ੍ਰੀਮੀਅਮ ਸੈਗਮੈਂਟ ਤੋਂ ਪਿੱਛੇ ਹਟਣਾ ਮਸਕ ਦਾ ਇੱਕ ਬਹੁਤ ਵੱਡਾ ਜੂਆ ਮੰਨਿਆ ਜਾ ਰਿਹਾ ਹੈ। ਸਰੀ ਸ਼ਹਿਰ ਵਿੱਚ ਵੱਧ ਰਹੇ ਜਬਰਨ ਵਸੂਲੀ ਯਾਨੀ ਫਿਰੌਤੀ ਦੇ ਮਾਮਲਿਆਂ ਨੂੰ ਰੋਕਣ ਲਈ ਫੈਡਰਲ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ ਹੈ। ਮੇਅਰ ਬ੍ਰੈਂਡਾ ਲੌਕ ਨੇ ਪੁਸ਼ਟੀ ਕੀਤੀ ਹੈ ਕਿ ਆਟਵਾ ਸਰਕਾਰ ਸਰੀ ਵਿੱਚ 20 ਹੋਰ ਵਾਧੂ RCMP ਅਧਿਕਾਰੀ ਭੇਜ ਰਹੀ ਹੈ, ਜੋ ਵਿਸ਼ੇਸ਼ ਤੌਰ ਤੇ ਇਨ੍ਹਾਂ ਅਪਰਾਧਿਕ ਮਾਮਲਿਆਂ ਦੀ ਜਾਂਚ ਕਰਨਗੇ। ਇਹ ਫੈਸਲਾ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵਿਚਕਾਰ ਹੋਈ ਗੱਲਬਾਤ ਤੋਂ ਬਾਅਦ ਲਿਆ ਗਿਆ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਭਰੋਸਾ ਦਿੱਤਾ ਹੈ ਕਿ BC ਵਿੱਚ ਗੈਂਗ ਵਿਰੋਧੀ ਕਾਰਵਾਈਆਂ ਨੂੰ ਤੇਜ਼ ਕਰਨ ਲਈ ਹੋਰ ਫੈਡਰਲ ਸਰੋਤ ਮੁਹੱਈਆ ਕਰਵਾਏ ਜਾਣਗੇ। ਇੱਕ ਹੋਰ ਅਹਿਮ ਖਬਰ ਇਹ ਹੈ ਕਿ ਅਗਲੇ 2 ਹਫ਼ਤਿਆਂ ਦੇ ਅੰਦਰ ਸਰੀ ਵਿੱਚ ਇੱਕ ਬਹੁਤ ਵੱਡੀ ਅੰਤਰ ਸੂਬਾਈ ਪੁਲਿਸ ਬੈਠਕ ਹੋਣ ਜਾ ਰਹੀ ਹੈ। ਇਸ ਬੈਠਕ ਵਿੱਚ BC, Alberta, Manitoba ਅਤੇ ਓਨਟਾਰੀਓ ਦੀ ਪੁਲਿਸ ਲੀਡਰਸ਼ਿਪ ਇਕੱਠੀ ਹੋਏਗੀ। ਇਹ ਸਾਰੇ ਅਧਿਕਾਰੀ RCMP ਦੀ ਉਸ ਰਾਸ਼ਟਰੀ ਟੀਮ ਦੇ ਮੁਖੀ ਨਾਲ ਰਣਨੀਤੀ ਤਿਆਰ ਕਰਨਗੇ, ਜੋ ਦੇਸ਼ ਭਰ ਵਿੱਚ ਫਿਰੌਤੀ ਦੇ ਨੈਟਵਰਕ ਨੂੰ ਤੋੜਨ ਲਈ ਕੰਮ ਕਰ ਰਹੀ ਹੈ। ਮੇਅਰ ਬ੍ਰੈਂਡਾ ਲੌਕ, ਜੋ ਜਲਦੀ ਹੀ ਖੁਦ ਆਟਵਾ ਜਾ ਕੇ ਫੈਡਰਲ ਨੁਮਾਇੰਦਿਆਂ ਨਾਲ ਮੁਲਾਕਾਤ ਕਰਨਗੇ, ਨੇ ਇਨ੍ਹਾਂ ਵਾਧੂ ਅਧਿਕਾਰੀਆਂ ਦਾ ਸਵਾਗਤ ਕੀਤਾ ਹੈ। ਹਾਲਾਂਕਿ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਸ਼ਹਿਰ ਜਿਸ ਗੰਭੀਰ ਸੰਕਟ ਵਿੱਚੋਂ ਗੁਜ਼ਰ ਰਿਹਾ ਹੈ, ਉਸ ਨੂੰ ਦੇਖਦੇ ਹੋਏ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਮਦਦ ਅਤੇ ਸੁਰੱਖਿਆ ਬਲਾਂ ਦੀ ਲੋੜ ਪਏਗੀ। ਖਬਰਾਂ ਦਾ ਇਹ ਬੁਲੇਟਿਨ ਤੁਸੀਂ Paigam ਕੈਨੇਡਾ ਤੋਂ ਸੁਣ ਰਹੇ ਸੀ। ਧੰਨਵਾਦ।